ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਵਕੀਲਾਂ ਦੇ ਵਿੱਚ। ਵਕੀਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ, ਤੇ ਵਕੀਲਾ ਪਿੰਡ ਤੋਂ ਜਿਹੜੀ ਸੜਕ ਜਾਂਦੀ ਆ ਮਿੱਤਰੋ, ਕਿਹੜੇ ਪਾਸੇ ਨੂੰ ਜਾਂਦੀ ਸੜਕ ਵੱਡੇ ਭਾਈ?
ਬਾਈ ਇੱਥੋਂ ਬਰਨਾਲੇ।
ਬਰਨਾਲੇ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ।
ਮਤਲਬ
ਤਿੰਨ ਜਾਨਵਰ ਦਿਖਾਉਣੇ ਆ ਤੁਹਾਨੂੰ ਮਿੱਤਰੋ। ਤਿੰਨਾਂ ਜਾਨਵਰਾਂ ਦੀ ਆਪਾਂ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਉਹ ਮਾਲਕ ਤੋਂ ਲਵਾਂਗੇ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਸੂਈ ਸਵਾਈ ਆ ਤੇ ਦੋ ਗੱਬਣਾ ਵਾ। ਆਓ ਕਰਦੇ ਆਂ ਗੱਲਬਾਤ ਆਪਾਂ ਬਾਈ ਦੇ ਨਾਲ, ਕਿਹੜੇ ਜਾਨਵਰ ਦੀ ਕੀ ਡਿਟੇਲ ਆ, ਕੀ ਮੁੱਲ ਕਰਦਾ, ਸਾਰੀ ਗੱਲਬਾਤ ਕਰਾਉਣਾ ਤੁਹਾਡੇ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਵੱਡੇ ਭਾਈ?
ਵਧੀਆ ਬਾਈ, ਵਧੀਆ।
ਸਿਹਤਾਂ, ਘਰ ਪਰਿਵਾਰ ਵੀਰੇ? ਠੀਕ ਆ।
ਵਧੀਆ ਜੀ ਸਾਰਾ।
ਇੱਕ ਵਾਰੀ ਵੀਰੇ ਨਾਮ ਦੱਸ ਦਈਏ ਆਪਣਾ ਬਾਈ।
ਨਾ ਬਾਈ ਮਣੀ ਮੇਰਾ।
ਠੀਕ ਆ
ਬਰਨਾਲੇ ਰਾਹ ਤੇ ਸੜਕ ਆ, ਇਧਰੋਂ ਮੇਹਰ ਸਿੰਘ ਵਾਲੇ ਵੱਲੋਂ ਆਉਂਗੇ 3 ਕਿਲੋਮੀਟਰ ਵਾਟ, ਮਈਆਂ ਵਾਲੇ ਵੱਲੋਂ ਆਉਂਗੇ 4 ਕਿਲੋਮੀਟਰ ਵਾਟ ਪੈਂਦਾ ਜੀ।
ਜੀ। ਜੀ, ਠੀਕ ਆ। ਮਣੀ ਬਾਈ ਫਿਰ ਘਰੇ ਪਸ਼ੂ ਰੱਖੇ ਜਾਂ ਵਪਾਰ ਦਾ ਕੰਮ ਆ?
ਨਹੀਂ ਬਾਈ, ਵਪਾਰ ਦਾ ਕੰਮ ਆ।
ਠੀਕ ਆ ਵੀਰੇ, ਠੀਕ ਆ। ਅੱਜ ਮਣੀ ਬਾਈ ਕਿੰਨੇ ਪਸ਼ੂ ਦਿਖਾਵਾਂਗੇ ਆਪਾਂ ਬਾਈ?
ਤਿੰਨ ਆ ਬਾਈ, ਦੋ ਗੱਭਣਾਂ ਮਈਆਂ, ਇੱਕ ਝੋਟੀ ਸੂਈ।
ਇੱਕ ਸੂਈ ਆ ਹੈ।
ਹਾਂਜੀ
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਬੱਲੀ ਮੈਂਹ, ਇਹਦੀ ਕੀ ਡਿਟੇਲ ਆ ਮਣੀ ਬਾਈ?
ਬਾਈ, ਇਹ ਹਫਤਾ ਰਹਿੰਦਾ ਸੂਣ ਦਾ ਹਜੇ।
ਓਕੇ,
12-13 ਕਿਲੋ ਮਾਲਕਾਂ ਨੇ ਦੁੱਧ ਦੱਸਿਆ।
ਠੀਕ ਆ ਵੀਰੇ। ਤੇ ਮਣੀ ਬਾਈ ਸੂਆ ਕਿੰਨਵਾਂ ਸੂੰਦੀ ਆ ਇਹ?
ਹਾਂ, ਤੀਜਾ ਬਾਈ ਸੂਆ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਮਣੀ ਬਾਈ ਦੁੱਧ 12-13 ਕਿਲੋ ਦੱਸਿਆ ਜਿਵੇਂ ਉਹਨਾਂ ਨੇ, ਫਿਰ ਖਲਾਰਾ ਤਾਂ ਚੰਗਾ ਥੱਲੋਂ ਖਿਲਾਰ ਜੂਗੀ ਲੇਵਾ ਭਾਂਡਾ ਦਾ।
ਹਾਂ, ਹਜੇ ਤਾਂ ਬਾਈ ਬਣੂਗੀ, ਹਜੇ ਹਫਤਾ ਪਿਆ ਜੀ।
ਠੀਕ ਆ, ਠੀਕ ਆ। ਮਣੀ ਵੀਰੇ ਫਿਰ ਇਹਦਾ ਕੀ ਰੇਟ ਰੱਖਾਂਗੇ ਬਾਈ ਆਪਾਂ?
ਇਹਦਾ ਮੁੱਲ ਲੈਣ ਦੇਣੀ 85,000 ਰੁਪਈਆ।
82,000 ਰੁਪਿਆ?
85।
85, ਠੀਕ ਹੈ। ਇਹਦੇ ਵਿੱਚ ਮਾਣ ਤਾਣ ਵੱਡੇ ਭਾਈ?
ਹਾਂ, ਕਰ ਦਾਂਗੇ ਜੀ।
ਠੀਕ ਹੈ। ਤੋਰੀਂ ਵੀਰੇ ਮਾੜਾ ਜਿਹਾ ਕੱਢੀਂ ਬਾਹਰ ਨੂੰ ਇਹਨੂੰ। ਲੈ ਵੀ ਮਿੱਤਰੋ, ਤੀਜਾ ਸੂਆ ਸੂੰਦੀ ਆ, ਸੂਣ ਦੇ ਵਿੱਚ ਹਜੇ ਹਫਤਾ ਗਿਣਤੀ ਮੁਤਾਬਕ ਕਹਿੰਦੇ ਦਿਨ ਪੂਰੇ ਹੋਣ ਦੇ ਵਿੱਚ ਪਿਆ ਹੋਇਆ। ਜੇ 2-4 ਦਿਨ ਇਹ ਉੱਪਰ ਲੈ ਗਈ ਤਾਂ ਕਰਮਾਂ ਵਾਲੀ 8 ਤੋਂ 10 ਦਿਨਾਂ ਦੀ ਕੱਚੀ ਮੰਨ ਕੇ ਮੈਂਹ ਦਾ ਸੌਦਾ ਕਰਿਆ ਜੇ। ਨੀਲੀ ਰਾਵੀ ਦੇ ਚਾਹੇ ਇਹਦੇ ਤੋਂ ਬੱਚੇ ਲੈ ਲਿਆ ਜੇ, ਚਾਹੇ ਇਹਦੇ ਤੋਂ ਮੋਹਰਾ ਦੇ ਲੈ ਲਿਆ ਜੇ, ਕਿਉਂਕਿ ਗ੍ਰੇਡਡ ਮੱਝਾਂ ਦੇ ਵਿੱਚ ਆਉਂਦੀ ਆ। 85,000 ਰੁਪਈਆ ਇਹਦੀ ਡਿਮਾਂਡ ਆ। ਲੇਵੇ ਭਾਂਡੇ ਵੱਲੋਂ ਸਾਫ਼ ਤੇ ਸੁਥਰੀ ਆ ਕਰਮਾਂ ਵਾਲੀ, ਖੁੱਲੀ ਡੁੱਲੀ ਆ, ਉਂਝ ਵੀ ਬਾਡੀ ਬਣਤਰ ਦੇ ਵਿੱਚ ਚੰਗਾ ਜਿਹੜਾ ਇਹਦਾ ਢਾਂਚਾ ਵਾ, ਚੰਗਾ ਇਹਦਾ ਸਰੀਰ ਆ ਕਰਮਾਂ ਵਾਲੀ ਦਾ। ਤੁਸੀਂ ਦੇਖ ਸਕਦੇ ਆ ਸਿੰਗਾਂ ਤੋਂ ਲੈ ਕੇ ਬਾਡੀ ਬਣਤਰ ਦੀ ਪੂਰੀ ਸੰਭੀ ਸੰਭਾਲੀ ਮੈਂਹ ਆ ਬਾਈ। ਜਿਸ ਘਰ ਦੇ ਵਿੱਚੋਂ ਖਰੀਦੀ ਆ ਉਹਨਾਂ ਨੇ 12-13 ਕਿਲੋ ਦੁੱਧ ਦਾ ਰਿਕਾਰਡ ਦੱਸਿਆ। ਇਹ ਪਹਿਲੇ ਨੰਬਰ ਤੇ ਮੈਂਹ ਸੀਗੀ, ਜਿਹੜੀ 2 ਨੰਬਰ ਤੇ ਝੋਟੀ ਆ ਉਹ ਸੂਈ ਸਵਾਈ, ਉਹਦੇ ਬਾਰੇ ਗੱਲ ਕਰ। ਇਹਦਾ ਵੀਰੇ ਕੀ ਡਿਟੇਲ ਆ ਵੱਡੇ ਭਾਈ?
ਇਹਦਾ ਬਾਈ 11 ਕਿਲੋ ਦੁੱਧ ਆ, 4 ਦਿਨਾਂ ਦੀ ਸੂਈ ਆ ਜੀ।
ਜੀ। 4 ਦਿਨਾਂ ਦੀ ਵੀਰੇ?
ਹਾਂਜੀ।
ਠੀਕ ਆ ਵੀਰੇ। ਪੀਕ ਲੈਵਲ ਦਾ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ?
14 ਕਿਲੋ ਦੱਸਿਆ ਜੀ ਮਾਲਕਾਂ ਨੇ।
ਠੀਕ ਆ। ਮਣੀ ਬਾਈ ਚਵਾਈ ਚਵਾਈ ਕਿਵੇਂ ਆਂਦੀ?
ਹਾਂਜੀ, ਜਮਾਂ ਪੋਲੀ ਬਾਈ, ਆਪਾਂ ਥਣ ਦੀ ਗਾਰੰਟੀ, ਕੋਈ ਵੀਡੀਓ ਤੇ ਮੰਗਾ ਲੇ, ਕੋਈ ਚੱਕਰ ਨਹੀਂ ਉਹੋ ਜਿਹੀ ਗੱਲ,
ਓਕੇ, ਠੀਕ ਆ। ਆਨਲਾਈਨ ਲੈ ਲਵੇ, ਕੋਈ ਧੋਖਾਧੜੀ ਵਾਲਾ ਕੰਮ ਤਾਂ ਨਹੀਂ?
ਕੋਈ ਬਾਈ ਧੋਖਾਧੜੀ ਵਾਲਾ ਗੱਲ ਨਹੀਂ।
ਠੀਕ ਆ ਵੀਰੇ।
ਹਾਂ,
ਤੇ ਮਣੀ ਬਾਈ ਇਹਨੂੰ ਦੇਣਾ ਜੇ ਚੌਥਾ ਸੂਈ ਮਗਰ ਕੀ ਦੇਗੀ, ਕੱਟਾ ਕਿ ਕੱਟੀ?
ਮਗਰ ਕੱਟੀ ਆ ਬਾਈ।
ਠੀਕ ਆ, ਕੱਟੀ ਮਗਰ ਇਹਦੇ। ਤੇ ਚਵਾਈ ਕਿਵੇਂ ਆ ਵੀਰੇ?
ਹਾਂਜੀ, ਜਮਾਂ ਬਾਈ ਪੋਲੀ, ਇੱਕ ਨੰਬਰ ਆ, ਮੋਟੀ ਧਾਰ।
ਠੀਕ ਆ ਵੀਰੇ। ਇਹਦਾ ਰੇਟ ਬਾਈ ਕੀ ਰਹੂਗਾ?
ਇਹਦਾ 1.20 ਆ ਜੀ।
ਇੱਕ ਵੀ ਇਹਦੇ ਵਿੱਚੋਂ ਮਾਣ ਤਾਣ ਵੱਡੇ ਬਾਈ?
ਹਾਂਜੀ, ਮਾਨਦਾਨ ਕਰਾਂਗੇ ਜ਼ਰੂਰ।
ਠੀਕ ਹੈ। ਕੱਢੀਂ ਬਾਹਰ ਨੂੰ ਤੋਰੀਂ ਬਾਈ।
ਲੈ ਵੀ ਮਿੱਤਰੋ, ਇਹ ਸੂਈ ਸਵਾਈ ਝੋਟੀ ਆ, 4 ਦਿਨਾਂ ਦੀ ਸੂਈ ਦੇ ਥੱਲੇ 11 ਕਿਲੋ ਦੁੱਧ ਹਾਜ਼ਰ ਨਾਜ਼ਰ ਜਿਹੜਾ ਤਿਆਰ ਆ। ਚਾਹੇ ਤੁਸੀਂ ਬੌਲੇ ਦੇ ਵਿੱਚ ਲਾ ਲਿਆ ਜੇ, ਚਾਹੇ ਤੁਸੀਂ ਇਹਨੂੰ ਕਰਮਾਂ ਵਾਲੀ ਨੂੰ ਦੁੱਧ ਦੇ ਵਿੱਚ ਗਿਣ ਲਿਆ ਜੇ, ਕਿਉਂਕਿ ਇਹਨੇ ਪੀਕ ਲੈਵਲ ਦਾ ਦੁੱਧ ਆ ਜਿਹੜਾ ਉਹ ਤਿਆਰ ਕਰਨਾ ਵਾ। ਥਣਾਂ ਦਾ ਗੈਪ, ਆਪਸੀ ਦੂਰੀ ਥਣਾਂ ਦੀ ਬਹੁਤ ਚੰਗੀ ਆ, ਦੇਖ ਸਕਦੇ ਹੋ ਤੁਸੀਂ ਨਜ਼ਦੀਕੀ ਤੋਂ। ਪੁੱਤ ਇਹਦਾ ਲੇਵਾ ਜ਼ਰੂਰ ਦਿਖਾ ਦੀ ਇੱਕ ਵਾਰੀ ਲਿਜਾ ਕੇ। ਥਣ ਲੇਵੇ ਦੀ ਕੁਆਲਿਟੀ ਆ ਜਿਹੜੀ ਉਹ ਤੁਹਾਨੂੰ ਮੈਂ ਜ਼ਰੂਰ ਦਿਖਾ ਕੇ ਜਾਊਂਗਾ, ਕਿਉਂਕਿ ਗੈਪ ਆ ਜਿਹੜਾ ਉਹ ਗਿੱਠ ਦੇ ਲਾਗੇ ਤਾਗੇ ਕਰਕੇ ਪਾਸੇ ਵਾਲੇ ਥਣਾਂ ਦੀ ਦੂਰੀ ਆ। ਜੇ ਮਗਰਲੇ ਥਣਾਂ ਦੀ ਪਛਾੜੀ ਦੀ ਗੱਲ ਕਰ ਲੈਂਦੇ ਆ ਤਾਂ 5 ਤੋਂ 7 ਉਂਗਲਾਂ ਦੀ ਪਛਾੜੀ ਦੇ ਵਿੱਚ ਵੀ ਗੈਪ ਆ ਜਿਹੜਾ ਥਣਾਂ ਦਾ ਹੈਗਾ ਵਾ। ਸਿੰਗਾਂ ਦੀ ਕੁਆਲਿਟੀ ਚੰਗੀ ਆ, ਮਗਰ ਇਹਦੇ ਕੱਟੀ ਆ, 4 ਦਿਨਾਂ ਦੀ ਸੂਈ ਆ, 11 ਕਿਲੋ ਦੁੱਧ ਤਿਆਰ ਆ, 1,20,000 ਰੁਪਈਆ ਇਹਦਾ ਰੇਟ ਆ। 3 ਨੰਬਰ ਤੇ ਜਿਹੜੀ ਝੋਟੀ ਆ ਵੀਰੇ?
3 ਨੰਬਰ ਤੇ ਬਾਈ ਪੂਰੀ ਆਪਣੀ ਲਿਹਾਜੀ ਬੰਦੇ ਕੋਲੋਂ ਆਈ ਆ।
ਓਕੇ,
ਹਜੇ ਬਾਈ 15 ਦਿਨ ਸੂਣ ਦੇ ਦੀ ਆ, 16 ਕਿਲੋ ਦੁੱਧ ਦੀ ਆਪਾਂ ਗਾਰੰਟੀ ਦੇਵਾਂਗੇ ਇਹਦੀ।
ਠੀਕ ਹੈ ਵੀਰੇ, 15 ਦਿਨ ਪਏ ਜਾਂਦੇ ਹਜੇ।
ਹਾਂਜੀ।
ਠੀਕ ਹੈ ਬਾਈ, ਸੂਆ ਕਿੰਨਵਾਂ ਸੁੰਦੀ ਹੈ ਵੀਰੇ?
ਸੂਆ ਬਾਈ ਤੀਜਾ।
ਤੀਜਾ।
ਹਾਂਜੀ
ਤੇ ਮਨੀ ਬਾਈ, ਇਹਦੀ ਮਤਲਬ ਥਣ ਪਾਸ ਕੀਤੇ ਆ, ਜਿਵੇਂ ਚਵਾਈ ਦੇ ਵਿੱਚ ਪੋਲੀ ਆ, ਓਕੇ ਆ ਨਾ?
ਬਾਈ ਜਮਾਂ, ਹਾਂ ਆਪਣੀ, ਹਾਂ ਹਾਂਜੀ ਹਾਂ।
ਠੀਕ ਹੈ ਬਾਈ, ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ ਬਾਈ 90,000 ਰੁਪਈਆ।
90,000 ਰੁਪਏ।
ਹਾਂ, ਕੋਈ ਤਿਆਰ ਕਰਕੇ ਦੁੱਧ ਚੋ ਕੇ ਉਹ ਅਲੱਗ ਰੇਟ ਰਹੂਗਾ ਬਾਈ।
ਜੇ ਕੋਈ ਤੇਰੇ ਵਰਗਾ, ਓਕੇ, ਜੇ ਕੋਈ ਕਾਰੋਬਾਰੀ ਬੰਦਾ ਤੇਰੇ ਵਾਂਗੂ ਤਿੰਨਾਂ ਦਾ ਸੌਦਾ ਇਕੱਠਾ ਮਾਰ ਲਵੇ, ਫਿਰ ਮਾਣ ਤਾਣ ਖੁੱਲਾ ਕਰ ਦੇਗਾ?
ਹਾਂਜੀ, ਕਰ ਦਾਂਗੇ ਬਾਈ।
ਠੀਕ ਹੈ, ਤੋਰੀ ਵੀਰੇ ਮਾੜਾ ਜਿਹਾ। ਇਹ ਸੂਆ ਕਿੰਨਵਾਂ ਸੁੰਦੀ ਹੈ ਮਨੀ ਬਾਈ?
ਆਹ ਬਾਈ ਤੀਜਾ ਜੀ।
ਤੀਜਾ। ਠੀਕ ਹੈ। ਲੈ ਮਿੱਤਰੋ, ਤੀਜਾ ਸੂਆ ਝੋਟੀ ਸੁੰਦੀ ਆ, ਵੀਰ ਨੇ ਆਪਦੇ ਲਿਹਾਜੀ ਦੇ ਕੋਲੋਂ, ਆਪਦੀ ਨਜ਼ਦੀਕੀ ਬੰਦੇ ਦੇ ਕੋਲੋਂ ਖਰੀਦੀ ਹੋਈ ਆ। ਸੂਣ ਦੇ ਵਿੱਚ ਹਜੇ 15 ਦਿਨ ਬਾਕੀ ਆ ਤੇ ਦੁੱਧ 16 ਕਿਲੋ ਦਾ ਰਿਕਾਰਡ ਆ ਜਾਂਦਾ ਕਰਮ ਵਾਲੀ ਦਾ। ਦੇਖ ਸਕਦੇ ਆ ਬਰੀਕ ਚਮੜੀ ਦੇ ਵਿੱਚ ਜਿਹੜੇ ਇਹਦਾ ਵੀ ਢਾਂਚਾ, ਸਰੀਰਕ ਬਣਤਰ ਆ ਜਿਹੜੀ ਇਹ ਮਹਿੰ ਦੀ ਵੀ ਪੂਰੀ ਪੱਧਰੀ ਸਮੁੰਦਰੀ ਆ। ਹਜੇ ਲੇਵਾ ਭਾਂਡਾ ਇਹਨੇ ਜਿਹੜਾ ਬਣਾਉਣਾ ਸ਼ੁਰੂ ਕੀਤਾ, ਕਹਿਣ ਤੋਂ ਭਾਵ ਸੇਰ ਤੋਂ ਪੂਣੀ ਕੱਤੀ ਆ, ਸੇਰ ਹਜੇ ਬਾਕੀ ਆ, ਕਿਉਂਕਿ ਇਹਨੇ ਲੇਵਾ ਹਜੇ ਪੂਰਾ ਖੁੱਲਾ ਡੁੱਲਾ ਬਣਾ ਕੇ ਬਾਡੀ ਬਣਤਰ ਦੇ ਵਿੱਚ ਜਿਵੇਂ ਮੈਂ ਆ, ਜਿਵੇਂ ਮੈਂ ਦੇ ਅੰਗ ਆ, ਜਿਵੇਂ ਮੈਂ ਦਾ ਢਾਂਚਾ ਵਾ, ਜਿਵੇਂ ਮੈਂ ਦੀ ਬਣਤਰ ਆ, ਉਵੇਂ ਪੂਰਾ ਵਧੀਆ ਦੁੱਧ ਦਊਗੀ। ਕਿਉਂਕਿ ਗੱਭਣ ਮੈਂਹ ਨੂੰ ਲੈਣ ਤੋਂ ਘਰੇਲੂ ਪਰਿਵਾਰ ਥੋੜਾ ਜਿਹਾ ਡਰਦਾ ਹੁੰਦਾ, ਸੂਈ ਸਵਾਈ ਮਹਿੰ ਲੈਣ ਦੇ ਵਿੱਚ ਘਰੇਲੂ ਪਰਿਵਾਰ ਵੱਧ ਵਿਸ਼ਵਾਸ ਰੱਖਦਾ, ਪਰ ਇਹ ਵੀ ਮੈਂ ਜਿਵੇਂ ਵਿਸ਼ਵਾਸੀ ਬੰਦੇ ਤੋਂ ਆਈ ਆ। ਵੈਸੇ ਵਧੇਰੇ ਜਾਣਕਾਰੀ ਲਈ ਤੁਸੀਂ ਬਾਈ ਨਾਲ ਸੰਪਰਕ ਕਰਿਆ ਜੇ। ਆਪਾਂ ਨੰਬਰ ਲੈ ਲੈਣੇ। ਮਨੀ ਬਾਈ, ਨੰਬਰ ਦੇਈ ਕਰਾਂ ਦੀ ਵੀਰੇ,
ਨੰਬਰ ਬਾਈ 76960 52117 ਜੀ।
ਇੱਕ ਵਾਰੀ ਹੋਰ ਬੋਲ ਦਿਓ ਵੀਰੇ।
76960 52117।
ਠੀਕ ਆ ਵੀਰੇ, ਇਸ ਨੰਬਰ ਤੇ ਤੁਸੀਂ ਕਰਨੀ ਹੈ ਮਿੱਤਰੋ ਮਣੀ ਬਾਈ ਦੇ ਨਾਲ ਗੱਲਬਾਤ। ਤਿੰਨ ਜਾਨਵਰ ਸੀਗੇ, ਤਿੰਨਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ ਲੈਤੀ, ਅਗਲੀ ਕਾਰਵਾਈ ਤੁਸੀਂ ਕਰਨੀ ਹੈ, ਤੁਹਾਡੇ ਹੱਥ ਆ। ਜਿਉਂਦੇ ਰਹੋ, ਸ਼ੁਕਰੀਆ, ਧੰਨਵਾਦ।